ਸੱਚ, ਹੱਕ ਤੇ ਇਨਸਾਫ ਦੀ ਆਵਾਜ਼, ਨੰਬਰ 1 ਪੰਜਾਬੀ ਟੀਵੀ ਚੈਨਲ Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਪੰਜਾਬ ਲੈ ਕੇ ਚੱਲਾਂਗੇ ਤੁਹਾਨੂੰ, ਜਿੱਥੋਂ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ, ਉਹਨਾਂ ਦੇ ਪੱਤਰੇ ਕਿਵੇਂ ਸੜਕਾਂ ਦੇ ਉੱਤੇ ਰੋਲੇ ਗਏ ਸਨ, ਗਲੀਆਂ ਤੇ ਨਾਲੀਆਂ ਦੇ ਵਿੱਚ ਪਏ ਸਨ। ਤੇ ਉਸ ਤੋਂ ਬਾਅਦ ਇੱਕ ਗੁਰਸਿੱਖ ਪਰਿਵਾਰ ਦੇ ਦੋ ਨੌਜਵਾਨ ਬੱਚੇ, ਜਿਨ੍ਹਾਂ ਕੋਲ ਕੁਝ ਸਬੂਤ ਦੇ ਤੌਰ ਤੇ ਉਹ ਪੱਤਰੇ ਇਕੱਠੇ ਕੀਤੇ ਗਏ ਤੇ ਜਦੋਂ ਗੋਲੀ ਚਲਾਈ ਗਈ, ਦੋ ਨੌਜਵਾਨ ਸ਼ਹੀਦ ਕਰ ਦਿੱਤੇ ਗਏ, ਕਿਉਂਕਿ ਕੰਮ ਤਾਂ ਸਾਰਾ ਸਰਕਾਰਾਂ ਦਾ ਆਪਣਾ ਸੀ ਕਰਵਾਇਆ ਹੋਇਆ। ਤੇ ਬਾਅਦ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ, ਜਿਵੇਂ ਉੱਥੇ ਹੁੰਦਾ ਕਿ ਕੇਸ ਕਿਸੇ ਨਾ ਕਿਸੇ ਤਾਂ ਪਾਣਾ ਹੁੰਦਾ ਹੈ ਨਾ, ਜਦੋਂ ਸਰਕਾਰਾਂ ਕੰਮ ਆਪ ਕਰਾਉਂਦੀਆਂ ਨੇ ਫਿਰ ਦੋਸ਼ੀ ਦਾ ਕੋਈ ਨਾ ਕੋਈ ਲੱਭਣਾ ਹੁੰਦਾ ਹੈ। ਫਿਰ ਦੋ ਦੋਸ਼ੀ ਲੱਭੇ, ਦੋਨੋਂ ਭਰਾ ਗੁਰਸਿੱਖ ਅੰਮ੍ਰਿਤਧਾਰੀ ਚੜ੍ਹਦੀ ਕਲਾ 'ਚ ਰਹਿਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਕਹਿੰਦੇ ਜੀ ਬੇਅਦਬੀ ਇਹਨਾਂ ਨੇ ਕਰਵਾਈ ਹੈ। ਆਪਣੇ ਆਕਿਆਂ ਨੂੰ ਕੁੱਛੜ 'ਚ ਲੁਕੋ ਲਿਆ ਤੇ ਇਹਨਾਂ ਗੁਰਸਿੱਖ ਵੀਰਾਂ ਨੂੰ, ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੀਆਂ ਰੂਹ ਕੰਬਾ ਦੇਣ ਵਾਲੀਆਂ ਜਿਹੜੀਆਂ ਗੱਲਾਂ ਨੇ, ਕਿਵੇਂ ਤਸ਼ੱਦਦ ਕੀਤਾ ਗਿਆ। ਮੈਂ ਇੱਕ ਵੱਡੇ ਰਾਜਨੀਤਿਕ ਲੀਡਰ ਨੂੰ ਚੰਡੀਗੜ੍ਹ ਦੇ ਵਿੱਚ ਮਿਲਿਆ। ਮੈਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਪਹਿਲੀ ਵਾਰੀ ਇੰਡੀਆ ਗਿਆ ਬੇਅਦਬੀ ਹੋਣ ਤੋਂ ਬਾਅਦ, ਤੇ ਉਹ ਕਹਿਣ ਲੱਗਾ, ਤੁਹਾਨੂੰ ਨਹੀਂ ਪਤਾ ਲੱਗਾ ਇੰਨੀ ਦੂਰ ਬੈਠਿਆਂ ਨੂੰ, ਮੀਡੀਆ ਵਾਲੇ ਕਾਹਦੇ ਹੋ? ਮੈਂ ਕਿਹਾ ਕੀ ਹੋਇਆ? ਕਹਿੰਦਾ ਸਾਰਾ ਕੰਮ ਭਾਈ ਪੰਥਪ੍ਰੀਤ ਸਿੰਘ ਨੇ ਦੋ ਨੌਜਵਾਨ ਸੀ ਉਹਨਾਂ ਤੋਂ ਕਰਵਾਇਆ। ਤੇ ਮੈਂ ਉਸੇ ਵੇਲੇ ਪਰਵਾਹ ਨਹੀਂ ਕੀਤੀ ਕਿੱਡਾ ਵੱਡਾ ਮਰਜ਼ੀ ਲੀਡਰ ਸੀ, ਪੰਜਾਬੀ ਜਿਵੇਂ ਕਹਿੰਦੇ ਨੇ ਮੈਂ ਗਲ ਹੀ ਪੈ ਗਿਆ ਉਹਦੇ। ਮੈਂ ਕਿਹਾ ਜੀ ਤੁਸੀਂ ਭੁਲੇਖੇ 'ਚੋਂ, ਤੁਸੀਂ ਭੁਲੇਖੇ 'ਚੋਂ, ਬੇਅਦਬੀ ਦਾ ਅਸਲ ਕਾਤਲ ਮੈਂ ਪੁੱਛਿਆ ਕੌਣ ਹੈ? ਇਹ ਤਾਂ ਤੁਸੀਂ ਨਾਮਜ਼ਦ ਕੀਤੇ ਆ ਨਾ ਬਈ ਆਪਾਂ ਇਹਨਾਂ ਦੇ ਨਾਂ ਲਾ ਦਿੰਨੇ ਆ, ਦੋ ਨੌਜਵਾਨ ਫੜ ਲਏ ਨੇ, ਚਾਰ ਡੰਡੇ ਮਾਰਾਂਗੇ ਮੰਨ ਜਾਣਗੇ। ਪਰ ਹੋਇਆ ਨਹੀਂ ਏਦਾਂ। ਅੱਜ ਉਸੇ ਕੇਸ ਦੇ ਵਿੱਚ ਤਸ਼ੱਦਦ ਸਹਿਣ ਵਾਲੇ ਉਸ ਨੌਜਵਾਨਾਂ ਦੇ ਵਿੱਚੋਂ ਰੁਪਿੰਦਰ ਸਿੰਘ ਉਹਨਾਂ ਨੂੰ ਮੈਂ ਜਗਾਇਆ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਰੁਪਿੰਦਰ ਸਿੰਘ ਜੀ, Sanjha TV ਦੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਮ ਕਰਕੇ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਇਹ ਲੱਗਦਾ ਹੈ ਕਿ ਰੁਪਿੰਦਰ ਸਿੰਘ ਹੈ ਜਿਹੜਾ, ਉਹ 'ਤੇ ਤਾਂ ਕੋਈ, ਉਹ ਤਾਂ ਉਹੀ ਨਾਮਜ਼ਦ ਕੀਤਾ ਸੀ, ਕੁਛ ਉਹਨੂੰ ਤੰਗ ਤਾਂ ਕੀਤਾ ਨਹੀਂ। ਕੀ ਕਹਾਣੀ ਸੀ ਸਾਰੀ, ਥੋੜ੍ਹੀ ਜਿਹੀ ਦੱਸਿਆ ਜੇ ਜੀ, ਤੁਹਾਡੇ ਨਾਲ ਕਿਵੇਂ ਬੀਤਿਆ, ਕਿਉਂ ਤੁਹਾਨੂੰ ਉਹਦੇ ਵਿੱਚ ਸ਼ਾਮਲ ਕੀਤਾ ਗਿਆ?
ਦੇਖੋ ਭਾਈ ਸਾਹਿਬ, ਜਦੋਂ ਸਰਕਾਰਾਂ ਸਿਸਟਮ ਨੂੰ ਬਣਾਉਂਦੀਆਂ ਤੇ ਸਿਸਟਮ ਦੇ ਵਿੱਚ ਉਹ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੈ, ਚਾਹੇ ਉਹ ਸਾਡੇ ਨੌਜਵਾਨਾਂ ਦਾ ਸ਼ਿਕਾਰ ਖੇਡਣਾ, ਉਹ ਸਾਰਾ ਕੁਝ ਸਿਸਟਮ ਤਹਿਤ ਹੀ ਤੈਅ ਹੁੰਦਾ ਸਾਰਾ ਕੁਝ। ਜਿਹੜੀ ਇਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਥੇ ਬੇਅਦਬੀ ਹੋਈ ਆ, ਇਹ ਵੀ ਸਾਰੀ ਸਾਜ਼ਿਸ਼ ਪੂਰੀ ਘੜੀ ਗਈ ਹੈ, ਫਿਰ ਉਸ ਤੋਂ ਬਾਅਦ ਹੋਈ ਹੈ। ਜਿਹਦੇ ਤੋਂ ਇਹ ਸਟਾਰਟਿੰਗ 'ਚ ਹੀ ਸਾਰੇ ਲੱਛਣ ਸਾਹਮਣੇ ਆ ਗਏ ਸੀ। ਅਸੀਂ ਐਵੇਂ ਨਹੀਂ ਉਦੋਂ 6 ਮੈਂਬਰੀ ਜਿਹੜੀ ਕਮੇਟੀ ਬਣੀ ਸੀ, ਮੈਂ ਵੀ ਉਹਦਾ ਮੈਂਬਰ ਸੀਗਾ, ਵੀ ਕਹਿ ਤਾ ਸੀ ਵੀ ਪ੍ਰੇਮੀਆਂ ਦਾ ਇਹਦੇ ਵਿੱਚ ਹੱਥ ਆ, ਕਿਉਂਕਿ ਅੱਗੇ ਬਾਦਲਾਂ ਦੀ ਸਰਕਾਰ ਹੋਣਾ ਤੇ ਪ੍ਰੇਮੀਆਂ ਦੇ ਵੱਲੋਂ ਸਰੂਪ ਚੋਰੀ ਹੋਣਾ ਤੇ ਦੁਕਾਨਦਾਰ ਜਿਹੜਾ ਗੁਰਦੇਵ ਪ੍ਰੇਮੀ ਸੀ, ਉਹਦੀਆਂ ਜਦੋਂ ਅਸੀਂ ਗੱਲਾਂ ਬਾਤਾਂ ਉਹਦੇ ਨਾਲ ਪੁੱਛਗਿੱਛ ਇਨਵੈਸਟੀਗੇਸ਼ਨ ਕੀਤੀ ਜਦੋਂ ਅਸੀਂ, ਤੇ ਉਹ ਆਪਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਮੰਨ ਹੀ ਰਿਹਾ ਸੀ ਲਗਭਗ। ਪਰ ਅਸੀਂ ਇੱਕ ਕਮੇਟੀ ਸੀਗੀ, ਅਸੀਂ ਉਹਦਾ ਕੋਈ ਨਾ ਤਸ਼ੱਦਦ ਕਰ ਸਕਦੇ ਸੀ, ਨਾ ਕੋਈ ਲੀਗਲੀ ਪੁੱਛਗਿੱਛ ਕਰ ਸਕਦੇ ਸੀ। ਉਹ ਸਾਰੇ ਜਿਹੜੇ ਬੰਦਿਆਂ 'ਤੇ ਸਾਨੂੰ ਸ਼ੱਕ ਸੀਗਾ, ਉਹ ਕਮੇਟੀ ਨੇ ਨਾਮ SSP ਨੂੰ ਦਿੱਤੇ। ਉਦੋਂ ਸੀ SSP Charanjit Sharma.
ਅੱਛਾ।
ਇਹਨਾਂ ਨੇ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ, ਪ੍ਰੇਮੀਆਂ ਦੀ ਪੁੱਛਗਿੱਛ ਨਹੀਂ ਕੀਤੀ। ਫਿਰ ਅਸੀਂ ਬਠਿੰਡਾ ਰੋਡ ਜਾਮ ਕੀਤਾ ਭਾਈ ਸਾਹਿਬ।
ਵੀ ਤੁਸੀਂ ਇਹਨਾਂ ਦੀ ਪੁੱਛਗਿੱਛ ਕਿਉਂ ਨਹੀਂ ਕਰਦੇ? ਤੇ ਉਦੋਂ ਚਰਨਜੀਤ ਸ਼ਰਮਾ SSP ਜਿਉਂਦਾ ਉਹ, ਉਹਦਾ ਇਹ ਜਵਾਬ ਸੀਗਾ ਵੀ ਮੇਰੇ ਹੱਥ ਬੰਨੇ ਹੋਏ ਆ, ਮੈਂ ਪ੍ਰੇਮੀਆਂ ਦੀ ਪੁੱਛਗਿੱਛ ਨਹੀਂ ਕਰ ਸਕਦਾ।
ਅੱਛਾ।
ਬਿਲਕੁਲ ਜੀ, ਇਹ ਅੱਜ ਜਿਉਂਦਾ, ਜਿੱਦੇ ਮਰਜ਼ੀ ਉਹਨੂੰ ਵਿੱਚ ਇੱਥੇ ਲੈ ਲਿਓ ਤੁਸੀਂ ਮੀਡੀਆ 'ਤੇ, ਮੈਂ ਗੱਲਬਾਤ, ਮੈਂ ਉਹਨੂੰ ਸਵਾਲ ਪੁੱਛੂੰਗਾ, ਮੁੱਕਰ ਕੇ ਦਿਖਾਵੇ। ਇਹ 4-5 ਜਾਣੇ ਸੀਗੇ, ਮੈਂ ਦੂਜੇ 4 ਸਿੰਘ ਵੀ ਸਾਹਮਣੇ ਲੈ ਆਉਂਗਾ ਜਿਨ੍ਹਾਂ ਦੇ ਸਾਹਮਣੇ ਇਹ ਗੱਲ ਕਹੀ ਸੀ ਉਹਨਾਂ ਨੇ।
ਜੀ।
ਚਲੋ ਉਸ ਤੋਂ ਬਾਅਦ ਫਿਰ ਮਾਮਲਾ ਫਿਰ ਸ਼ਾਂਤ ਹੋ ਜਾਂਦਾ। ਫਿਰ ਪ੍ਰੇਮੀ ਉੱਥੇ ਪੇਪਰ ਲਾਉਂਦੇ ਆ, ਸਾਰੀ ਸੰਗਤ ਨੂੰ ਪਤਾ ਹੀ ਹੈ, ਜਿਹਦੇ ਉੱਤੇ ਬੜੀ ਭੈੜੀ ਸ਼ਬਦਾਵਲੀ ਲਿਖੀ ਜਾਂਦੀ ਹੈ ਕਿ ਤੁਹਾਡਾ ਗੁਰੂ ਸਾਡੇ ਕੋਲੇ ਆ, ਤੁਹਾਨੂੰ 5 ਲੱਖ ਰੁਪਏ ਇਨਾਮ ਦੇਵਾਂਗੇ, ਤੁਹਾਡੇ 'ਚ ਹਿੰਮਤ ਆ ਤਾਂ ਆਪਦਾ ਗੁਰੂ ਲੱਭ ਲਓ। ਤੇ ਉਹ ਵੀ ਉਹ ਚਲੋ ਅਸੀਂ ਉਹਦੇ ਪਲਟ ਫੇਰ 'ਚ ਜਵਾਬ ਪੋਸਟਰ ਲਾਇਆ ਸੀ, ਮੈਂ ਖੁਦ ਪੋਸਟਰ ਲਾ ਕੇ ਆਇਆ ਸੀ ਬਈ ਉੱਥੇ ਦੁਬਾਰਾ, ਵੀ ਜੇ ਤੁਸੀਂ ਆਪਦੇ ਪਿਓ ਦੇ ਹੋ ਤਾਂ ਸ਼ਰੇਆਮ ਸਾਨੂੰ ਟੱਕਰੋ, ਵੀ ਚੋਰੀ ਤੁਸੀਂ ਪੋਸਟਰ ਨਾ ਲਾਓ, ਤੁਸੀਂ ਚੋਰੀ ਕੀਤੀ ਇੱਥੇ, ਜੇ ਤੁਸੀਂ ਕੋਈ ਰੱਖਦੇ ਆ ਦਮ, ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਜੋ ਵੀ ਇਹ ਸਾਜ਼ਿਸ਼ ਜਿਨ੍ਹਾਂ ਨੇ ਘੜੀ ਹੈ, ਤੁਸੀਂ ਸਾਨੂੰ ਸਿੱਧਾ ਮਿਲੋ। ਪਰ ਉਹ ਸਾਡੇ ਪੋਸਟਰ ਪੁਲਿਸ ਵਾਲੇ ਨਾਲ ਦੀ ਨਾਲ ਲਾਹ ਕੇ ਲੈ ਗਏ। ਚਲੋ ਉਸ ਤੋਂ ਬਾਅਦ 12 ਅਕਤੂਬਰ ਨੂੰ ਬੇਅਦਬੀ ਹੋ ਜਾਂਦੀ ਹੈ। ਉਹ ਗੁਰੂ ਸਾਹਿਬ ਦੇ ਅੰਗ ਸਾਰੇ ਪਾਲਕੀ ਸਾਹਿਬ 'ਤੇ ਅਸੀਂ ਸੁਸ਼ੋਭਿਤ ਕਰਦੇ ਹਾਂ। ਚਲੋ ਪ੍ਰਸ਼ਾਸਨ ਆਉਂਦਾ, ਉਹਦੀ ਜਿਹੜੀ ਦੇਖ ਰੇਖ ਦੀ ਕੋਸ਼ਿਸ਼ ਕੀਤੀ ਜਾਂਦੀ, ਕੋਈ ਫਿੰਗਰਪ੍ਰਿੰਟ ਆ ਜੇ, ਉਹ ਸਾਰਾ ਕੁਛ ਮੈਂ ਹੀ ਕਰਵਾ ਰਿਹਾ, ਫੋਟੋਆਂ ਜਿਹੜੀਆਂ ਵਾਇਰਲ ਹੋਈਆਂ।
ਜੀ ਜੀ।
ਪਰ ਉਹ ਪ੍ਰਸ਼ਾਸਨ ਨੇ ਕਰਨਾ ਕਰਾਉਣਾ ਕੀ ਸੀਗਾ ਜੀ, ਜਦੋਂ ਸਾਰਾ ਕੁਝ ਸਿਸਟਮ ਹੀ ਤਾਂ ਕਰਾ ਰਿਹਾ ਸੀ। ਫਿਰ ਉਸ ਤੋਂ ਬਾਅਦ ਉੱਥੇ ਬਾਠ ਆਉਂਦਾ, ਸ਼੍ਰੋਮਣੀ ਕਮੇਟੀ ਮੈਂਬਰ, ਉਹ ਹੈ ਨਹੀਂ ਅੱਜ ਦੁਨੀਆ 'ਚ ਇਸ। ਉਹ ਕਹਿੰਦਾ ਜੀ ਇਹ ਜਿਹੜੇ ਅੰਗ ਆ ਸਾਨੂੰ ਦੇ ਦਿਓ, ਅਸੀਂ ਇਹਨਾਂ ਨੂੰ ਅਗਨ ਭੇਟ ਕਰਨਾ।
ਹੂੰ ਹੂੰ।
ਤੇ ਉੱਥੋਂ ਸਾਡਾ ਰੌਲਾ ਉਹਨਾਂ ਨਾਲ ਵੱਧ ਜਾਂਦਾ ਵੀ ਜੇ ਇਹ ਸਬੂਤ ਹੀ ਖਤਮ ਹੋ ਗਏ ਤੇ ਦੋਸ਼ੀ ਕਿੱਥੋਂ ਫੜੇ ਜਾਣਗੇ। ਚਲੋ ਉਹਦੇ ਨਾਲ ਮੇਰੀ ਬਹਿਸ ਬਸਾਈ, ਧੱਕਾ ਮੁੱਕੀ, ਸਾਡੇ ਮਤਲਬ ਕਿ ਹੱਥੋਂ ਪਾਈ ਵੀ ਹੋ ਜਾਂਦੇ ਅਸੀਂ। ਚਲੋ ਉੱਥੇ ਚੱਲ ਜਾਂਦੇ ਆ। ਉੱਥੇ ਹੀ ਇਹਨਾਂ ਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਇਆ ਹੁੰਦਾ, ਪਰ ਉਹ ਮੁੜ ਜਾਂਦਾ ਜਦੋਂ ਉਹਨੂੰ ਦੇਖਦਾ ਹਾਲਾਤ ਵੀ ਜ਼ਿਆਦਾ ਖਰਾਬ ਆ। ਉਸ ਤੋਂ ਬਾਅਦ ਉਹੀ ਗੁਰੂ ਸਾਹਿਬ ਦੇ ਅੰਗਾਂ ਨੂੰ ਕੋਟਕਪੂਰਾ ਪਾਲਕੀ ਸਾਹਿਬ 'ਚ ਸੁਸ਼ੋਭਿਤ ਕਰਕੇ ਕੋਟਕਪੂਰਾ ਚੌਂਕ 'ਚ ਧਰਨਾ ਲਾਇਆ ਜਾਂਦਾ, ਜਿੱਥੇ ਪੁਲਿਸ ਨਾਲ ਬਹਿਸ ਬਸਾਈ ਤੋਂ ਬਾਅਦ ਫੈਸਲਾ ਲਿਆ ਜਾਂਦਾ ਵੀ ਪੁਲਿਸ ਅੰਗ ਲੈ ਕੇ ਜਾਣਾ ਚਾਹੁੰਦੀ ਹੈ, ਇਹ ਨਾ ਹੋਵੇ ਸਬੂਤ ਹੀ ਖਤਮ ਹੋ ਜਾਣ। ਫਿਰ ਉਹ ਅਸੀਂ ਨਾਲ ਦੇ ਸਿੰਘਾਂ ਦੀ ਜ਼ਿੰਮੇਵਾਰੀ ਲਾਉਂਦੇ ਹਾਂ, ਬੇਅੰਤ ਸਿੰਘ ਹੋਰਾਂ ਦੀ, ਬਾਬਾ ਬਲਰਾਜ ਸਿੰਘ ਹੋਣੀ ਹੈ, ਉਹ ਚਲੋ ਆਪਣੇ ਕੋਲੇ ਉਹ ਰੱਖਦੇ ਆ, ਸੇਵਾ ਸੰਭਾਲ ਕਰਦੇ ਆ। ਤੇ ਚਲੋ ਸਾਡੀ ਲੜਾਈ ਹੋ ਜਾਂਦੀ ਹੈ ਪ੍ਰਸ਼ਾਸਨ ਨਾਲ, ਕਾਫੀ ਉੱਥੇ ਗੋਲੀਬਾਰੀ, ਉਹ ਸਾਰਾ ਕੁਝ ਸੰਗਤਾਂ ਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਜਦੋਂ ਸਾਨੂੰ ਇਹ ਅਰੈਸਟ ਕਰ ਲੈਂਦੇ ਆ ਜੀ।
ਓਕੇ।
ਕਿਉਂਕਿ ਇਹਨਾਂ ਨੂੰ ਅੰਗ ਨਹੀਂ ਮਿਲ ਰਹੇ ਸੀ ਉਹ ਉਸ ਅੰਗਾਂ ਨੂੰ ਲੈਣ ਦੀ ਖਾਤਰ, ਕਿਉਂਕਿ ਫੋਨ ਤੇ ਇਹਨਾਂ ਨੇ, ਮੈਂ 6 ਮੈਂਬਰੀ ਕਮੇਟੀ ਸੀਗੇ ਜੀ ਤੇ ਰਿਕਾਰਡਿੰਗ ਲਾਈਆਂ ਸੀ ਇਹਨਾਂ ਨੇ। ਚਲੋ ਸਾਨੂੰ ਮੈਨੂੰ ਚੱਕ ਲਿਆ ਇਹ ਇਹਨਾਂ ਨੇ, ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਮੇਰੇ ਭਾਈ ਨੂੰ ਚੱਕ ਲਿਆ, ਦੋ ਸਿੰਘ ਸਾਡੇ ਹੋਰ ਸੀ ਉਹਨਾਂ ਨੂੰ ਚੱਕ ਲਿਆ ਤੇ ਸਾਡੀ ਚਲੋ ਕੁੱਟਮਾਰ ਇਹਨਾਂ ਨੇ ਕੀਤੀ। ਸਾਨੂੰ ਪੁੱਛਿਆ, ਅਸੀਂ ਚਲੋ ਦੱਸਤਾ ਵੀ ਅੰਗ ਫਲਾਨੇ ਸਿੰਘ ਨੇ ਸੇਵਾ ਸੰਭਾਲ ਕੀਤੀ ਹੈ, ਜਿਨ੍ਹਾਂ ਦੇ ਅੰਗਾਂ ਦੀ ਬੇਅਦਬੀ ਹੋਈ ਵੀ ਸੀ।
ਜੀ।
ਤੇ ਉਹ ਚਲੋ ਅਸੀਂ ਕਿਹਾ ਵੀ ਇਹ ਫਲਾਣੇ ਫਲਾਣੇ ਸਿੰਘਾਂ ਨੂੰ ਜ਼ਿੰਮੇਵਾਰੀ ਲੱਗੀ, ਜਿਵੇਂ ਭਾਈ ਪੰਥਪ੍ਰੀਤ ਸਿੰਘ ਮੇਨ ਸੀ ਉੱਥੇ, ਜਾਂ ਹੋਰ ਜਿਹੜੇ ਆਪਣੇ ਸਿੰਘ ਸਾਹਿਬਾਨ ਸੀਗੇ ਜਾਂ ਹੋਰ ਸੀ, ਸਾਰੇ ਜ਼ਿੰਮੇਵਾਰ ਬੰਦੇ ਸੀਗੇ।
ਹਰਜਿੰਦਰ ਸਿੰਘ ਮਾਝੀ ਵੀ ਸੀ, ਸਾਰੇ ਹੀ ਸਨ ਉਹ।
ਇਹਨਾਂ ਨੇ ਸਤਨਾਮ ਸਿੰਘ ਚੰਦੜ ਦੀ ਜ਼ਿੰਮੇਵਾਰੀ ਲਾਈ, ਉਹ ਮੀਡੀਆ ਦੇ ਸਾਹਮਣੇ ਗੁਰੂ ਸਾਹਿਬ ਦੇ ਅੰਗ ਦਿੱਤੇ ਗਏ ਪ੍ਰਸ਼ਾਸਨ ਨੂੰ। ਚਲੋ ਇਹਨਾਂ ਨੇ ਉਹ ਸੁਸ਼ੋਭਿਤ ਕਰ ਸ੍ਰੀ ਮੁਕਤਸਰ ਸਾਹਿਬ।
ਹੂੰ ਹੂੰ
ਉਸ ਤੋਂ ਬਾਅਦ ਸਾਨੂੰ ਇੱਕ ਵਾਰੀ ਫਿਰ ਛੱਡਤਾ। ਮੈਂ ਹੌਸਪੀਟਲ ਲੈ ਗਏ ਮੈਨੂੰ, ਹੌਸਪੀਟਲ ਤੋਂ ਫੇਰ ਅਰੈਸਟ ਕਰ ਲਿਆ ਇਹਨਾਂ ਨੇ। ਕਹਾਣੀ ਘੜੀ ਵੀ ਇਹਨੂੰ ਆਪਾਂ ਕਿਵੇਂ, ਇਹਨੂੰ ਹੱਲ ਕਿਵੇਂ ਕਰ ਸਕਦੇ ਹਾਂ, ਕਿਉਂਕਿ ਦੋ ਸਿੰਘ ਸ਼ਹੀਦ ਹੋ ਗਏ ਸੀ, ਸੰਗਤਾਂ ਦਾ ਜਿਹੜਾ ਗੁੱਸਾ ਬਹੁਤ ਤੇਜ਼ ਹੋ ਗਿਆ ਸੀ, ਕਿਸੇ ਪਾਸੇ ਨੂੰ ਨਿਕਲ ਨਹੀਂ ਦੇ ਰਹੇ ਸੀ, ਉਹ ਸਿਚੁਏਸ਼ਨ ਹੀ ਇੱਦਾਂ ਦੀ ਸੀ।
ਬਹੁਤ
ਇਹਨਾਂ ਨੇ ਇੱਕ ਸਾਡੀ ਆਡੀਓ, ਉਹਦੀ ਗੱਲਾਂ 'ਚੋਂ ਇੱਕ ਆਡੀਓ ਕੱਟੀ ਵੀ ਆਹ ਦੇਖੋ ਜੀ, ਆਹ ਗੁਰੂ ਸਾਹਿਬ ਦੇ ਅੰਗਾਂ ਦੇ ਬਾਰੇ ਗੱਲ ਕਰ ਰਹੇ ਆ, ਇਹਨਾਂ ਨੇ ਬੇਅਦਬੀ ਕੀਤੀ ਹੈ। ਚਲੋ ਸਾਨੂੰ ਤਸ਼ੱਦਦ ਕਰਨਾ ਸਾਡੇ 'ਤੇ ਸ਼ੁਰੂ ਕਰਤਾ, ਕੁੱਟਮਾਰ ਕੀਤੀ ਵੀ ਤੁਸੀਂ ਮੰਨ ਜਾਓ ਤੁਸੀਂ ਬੇਅਦਬੀ ਕੀਤੀ ਆ, ਜਾਂ ਤੁਹਾਨੂੰ ਬਾਬਿਆਂ ਨੇ ਕਿਹਾ, ਜਾਂ ਪੰਥਪ੍ਰੀਤ ਸਿੰਘ ਦਾ ਨਾਮ ਲੈ ਲੈਂਦੇ ਸੀਗੇ ਵੀ ਤੁਹਾਨੂੰ ਇਹਨਾਂ ਨੇ ਕਿਹਾ, ਤੁਸੀਂ ਇਹ ਗੱਲ ਮੀਡੀਆ 'ਚ ਕਹਿ ਦਿਓ, ਤੁਹਾਨੂੰ ਅਸੀਂ ਆਪੇ ਬਚਾ ਲਾਂਗੇ ਤੇ ਅਸੀਂ ਭਈਆਂ ਦੇ ਕੇਸ ਪਾ ਦਾਂਗੇ, ਐਂ ਕਰ ਲਾਂਗੇ, ਜੋ ਜੋ ਕਹਾਣੀਆਂ ਹੁੰਦੀਆਂ ਪੁਲਿਸ ਦੀਆਂ।
ਜੋ ਕਹਾਣੀਆਂ ਬਣਾਉਣੀ ਚਾਹੁੰਦੇ ਆ ਜੀ।
ਜੀ ਜੀ। ਚਲੋ ਇਹਨਾਂ ਨੇ ਬੇਅਥਾਹ ਤਸ਼ੱਦਦ ਕੀਤਾ, ਪੁੱਠੇ ਲਮਕਾਇਆ, ਕਰੰਟ ਤੱਕ ਲਾਇਆ, ਮਤਲਬ ਕਿ ਪਾਣੀ ਦੀ ਬਾਲਟੀ ਚੜਾ ਦੇਣੀ ਪੁੱਠੇ ਲਮਕਾ ਕੇ, ਜਦੋਂ ਬੇਹੋਸ਼ ਹੋ ਜਾਣਾ ਉਦੋਂ ਪਾਣੀ ਦੀ ਬਾਲਟੀ ਥੱਲੇ ਲਾਉਣੀ।
ਅੱਛਾ ਅੱਛਾ, ਪਾਣੀ ਦੇ ਵਿੱਚ ਵੀ ਡੁੱਬਿਆ ਗਿਆ,
ਜੋ ਮਤਲਬ ਕਿ ਆਪਾਂ ਬਿਲਕੁਲ ਬਿਲਕੁਲ ਜੀ, ਜੋ ਮਤਲਬ ਕਿ ਆਪਾਂ ਤਸ਼ੱਦਦ ਸੁਣਦੇ ਰਹੇ ਹਾਂ ਜਾਂ ਅਸੀਂ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ, 84 'ਚ ਸਾਡੇ ਸਿੰਘਾਂ ਨਾਲ ਹੋਇਆ, ਉਹ ਸਾਰਾ ਕੁਝ ਪਿੰਡੇ ਤੇ ਹੰਢਾਇਆ। 11 ਦਿਨ ਅਸੀਂ ਸੀਏ ਸਟਾਫ ਰਹੇ।
ਯਾਨੀ ਕਿ ਕਿਹੜੇ ਵੀਰ ਰੁਪਿੰਦਰ ਸਿੰਘ ਜੀ, ਕਿਹੜੇ ਸੀਆਈ ਸਟਾਫ ਰਹੇ ਤੇ ਕਿਹੜੇ ਕਿਹੜੇ ਤਸ਼ੱਦਦ ਤੁਹਾਡੇ ਤੇ ਹੋਏ? ਕਿਉਂਕਿ ਸਾਡਾ ਜਿਹੜਾ ਯੰਗ ਜਨਰੇਸ਼ਨ ਹੈ ਉਹਨਾਂ ਦੇ ਲਈ ਤੁਸੀਂ ਇੱਕ ਰੋਲ ਮਾਡਲ ਹੋ, ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਗਾਂ ਦੀ ਬੇਅਦਬੀ ਨੂੰ ਸਹਿਣ ਨਾ ਕਰਦੇ ਹੋਏ ਬਕਾਇਦਾ ਇਹ ਪੋਸਟਰ ਉੱਥੇ ਲਾਇਆ ਤੇ ਪੋਸਟਰ ਲਾਉਣ ਦਾ ਖਮਿਆਜਾ ਤੁਹਾਨੂੰ ਇਹ ਭੁਗਤਣਾ ਪਿਆ ਕਿ ਤੁਹਾਡੇ ਨਾਂ ਤੇ ਸਾਰਾ ਕੇਸ ਮੜ ਕੇ, ਮੈਨੂੰ ਪਤਾ ਲੱਗਾ ਕਿ ਤੁਹਾਡੇ ਚੱਡੇ ਵੀ ਪਾੜੇ ਗਏ, ਕਰੰਟ ਵੀ ਲੈ ਗਏ, ਕਿਹੜੇ ਕਿਹੜੇ ਹੋਰ ਤੁਹਾਡੇ ਤੇ ਤਸ਼ੱਦਦ ਕੀਤੇ, ਕਿੰਨੇ ਦਿਨ ਤਸ਼ੱਦਦ ਕਰਦੇ ਰਹੇ ਤੁਹਾਡੇ?
ਇਹ ਤਾਂ ਨਾਰਮਲ ਸੀਗਾ, ਜਿਵੇਂ ਦੋਨਾਂ ਲੱਤਾਂ ਨੂੰ ਐਂ ਪਾੜ ਦੇਣਾ, ਜਿੰਨਾ ਚਿਰ ਮਤਲਬ ਕਿ ਬੰਦਾ ਐਂ ਜਮਾਂ ਖਤਮ ਨਹੀਂ ਹੁੰਦਾ ਸੀ ਉਨਾ ਚਿਰ ਛੱਡਣਾ ਨਹੀਂ ਸੀਗਾ। ਪੱਟਾਂ ਉਹ ਲੱਕੜ ਦਾ ਸਿਸਟਮ ਜਿਹਾ ਸੀਗਾ, ਉਹ ਜਿਵੇਂ ਮੋਗਲਾ ਕਹਿ ਦਿੰਦੇ ਉਹ ਮਲਣਾ, ਜਾਂ ਹੁਣ ਪੁੱਠੇ ਟੰਗ ਲੈਣਾ, ਫਿਰ ਪਾਣੀ ਦੀ ਬਾਲਟੀ ਚੜਾ ਦੇਣੀ, ਜਾਂ ਗੁਪਤ ਅੰਗਾਂ 'ਤੇ ਕਰੰਟ ਲਾਉਣਾ, ਜਾਂ ਮਤਲਬ ਤਲੀਆਂ ਤੁਲੀਆਂ ਕੁੱਟਣਾ। ਇਹ ਤਾਂ 11 ਦਿਨਾਂ 'ਚ ਆਮ ਨੋਰਮਲ ਰਿਹਾ ਹੀ ਸੀ ਰੂਟੀਨ 'ਚ। ਮਗਰਲੇ 2 ਦਿਨ ਨਹੀਂ ਸਾਡੇ 'ਤੇ ਜਿਹੜਾ ਤਸ਼ੱਦਦ ਹੋਇਆ ਹੈਗਾ, ਤੇ 9 ਦਿਨ ਰੈਗੂਲਰ ਇਹਨਾਂ ਨੇ ਮਤਲਬ ਕਿ ਸਾਡੀ ਕੁੱਟਮਾਰ ਕੀਤੀ ਹੈ।
ਹਾਂ, ਤੇ ਉਸ ਵੇਲੇ ਹਾਲਾਤ ਤੁਹਾਡੇ ਨਹੀਂ, ਜਿਹੜੇ ਤਸ਼ੱਦਦ ਕਰਨ ਲੱਗੇ ਹਾਲਾਤ ਸਨ ਉਸ ਵੇਲੇ ਤੁਹਾਨੂੰ ਕਹਿਣਾ ਕੀ ਚਾਹੁੰਦੇ ਸਨ?
ਬਸ ਕਿਹਾ ਇਹੀ ਜਾਂਦਾ ਸੀ ਵੀ ਤੁਸੀਂ
ਮੇਨ ਮਕਸਦ ਇਹੀ ਸੀ ਕਿ ਤੁਸੀਂ ਮੰਨ ਜਾਓ ਕਿ ਅਸੀਂ ਤੁਹਾਨੂੰ ਛੱਡ ਦਿਆਂਗੇ।
ਮੇਨ ਮਕਸਦ ਇਹੀ ਸੀ ਜਾਂ ਤੁਸੀਂ ਕਿਸੇ ਦਾ ਨਾਂ ਲੈ ਦਿਓ ਜਾਂ ਤੁਸੀਂ ਮੰਨ ਜਾਓ, ਵੀ ਬੇਅਦਬੀ ਇਹ ਕਿ ਸਾਡੇ ਜਿਹੜੇ ਮਤਲਬ ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਨੇ ਕਰਾਈ ਹੈ। ਮਤਲਬ ਕਿ ਉਹਨਾਂ ਦੀ ਮਨਸ਼ਾ ਇਹ ਸੀਗੀ ਵੀ ਕਿਉਂਕਿ ਜਿਹੜੇ ਸੰਗਤ ਸਾਰੀ ਬਾਦਲਾਂ ਦੇ ਖਿਲਾਫ ਸੀ ਉਸ ਸਮੇਂ, ਵੀ ਸ਼ੋਅ ਹੀ ਇਹ ਕਰ ਦੋ ਵੀ ਇਹ ਆਪ ਹੀ ਬੇਅਦਬੀ ਕਰਾਉਂਦੇ ਆ, ਆਪ ਹੀ ਇਹ ਧਰਨਾ ਲਾਉਂਦੇ ਆ, ਆਪ ਹੀ ਇਹ ਖਲਾਰਾ ਪਾਈ ਬੈਠੇ ਆ, ਇਹ ਸਾਨੂੰ ਬਦਨਾਮ ਕਰਦੇ ਆ। ਬਾਦਲਾਂ ਦਾ ਸਾਜ਼ਿਸ਼ ਇਹ ਸੀ। ਉਹਨਾਂ ਨੂੰ ਸ਼ਾਇਦ ਆਏ ਸੀਗੇ ਦੋ ਪਿੰਡਾਂ ਦੇ ਜਵਾਕ ਹੀ ਜਦੋਂ ਮਨਾ ਲਾਏ ਕੁੱਟ-ਕੁੱਟ ਕੇ, ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਉੱਥੋਂ ਨਹੀਂ ਡੋਲੇ। ਲਾਸਟ ਵਾਲੇ ਦਿਨ ਸਾਨੂੰ ਚੈੱਕ ਵੀ ਇਹਨਾਂ ਨੇ ਖਾਲੀ, ਇਹਨਾਂ ਦਾ ਸਿਵਲ 'ਚ ਹੀ ਸੀਗਾ, ਹੈ ਤਾਂ ਕੋਈ ਅਫਸਰ ਤਕੜਾ ਹੀ ਸੀਗਾ, ਮੈਂ ਨਹੀਂ ਉਹਨੂੰ ਮਤਲਬ ਕਿ ਬਾਏ ਨੇਮ ਤਾਂ ਨਹੀਂ ਜਾਣਦਾ ਸੀ।
ਹੂੰ ਹੂੰ
ਉਹਨਾਂ ਨੇ ਮਤਲਬ ਕਿ ਚੈੱਕ ਵੀ ਰੱਖਿਆ ਸਾਡੇ ਸਾਹਮਣੇ, ਤੁਸੀਂ ਚੈੱਕ ਭਰ ਲਓ,
ਅੱਛਾ,
ਜਿੰਨੇ ਪੈਸੇ ਤੁਹਾਨੂੰ ਲੋੜ ਆ ਤੁਸੀਂ ਚੈੱਕ ਭਰ ਲਓ, ਵੀ ਤੁਸੀਂ ਇਹ ਕਬੂਲ ਕਰ ਲਓ। ਕਿਉਂਕਿ ਇਹਨਾਂ ਨੇ ਅਨਾਉਂਸ ਪਹਿਲਾਂ ਕਰਤਾ ਸੀ 20 ਤਰੀਕ ਨੂੰ ਹੀ ਵੀ ਅਸੀਂ ਦੋਸ਼ੀ ਫੜ ਲਏ ਆ, ਪਰ ਅੱਗੇ ਕੁਝ ਦਿਖਾਉਣ ਲਈ ਕੁਝ ਹੈ ਨਹੀਂ ਸੀ ਇਹਨਾਂ ਦੇ ਕੋਲ।
ਹਾਂ ਹਾਂ, ਅੱਛਾ, ਚੈੱਕ ਤੱਕ ਵੀ ਰੱਖੇ ਗਏ ਵੀ ਆਹ ਪਿਆ ਬਲੈਂਕ ਚੈੱਕ ਹੈ, ਸਾਈਨ।
ਇਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਨਾ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ADGP Iqbalpreet Sahota, ਇਹਨਾਂ ਨੇ 20 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਤੀ ਸੀ।
ਹਾਂ ਹਾਂ, ਅੱਛਾ,
ਹਾਂਜੀ, ਵੀ ਅਸੀਂ ਦੋਸ਼ੀ ਲੱਭ ਲਏ ਆ, ਵੀ ਕਿਉਂਕਿ ਸੰਗਤਾਂ ਦਾ ਰੋਹ ਜ਼ਿਆਦਾ ਸੀ ਉਦੋਂ, ਇਹਨਾਂ ਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾ ਰਿਹਾ ਸੀ, ਨਾ ਪੁਲਿਸ ਨੂੰ ਕਿਸੇ ਪਾਸੇ ਖੜਨ ਦਿੰਦੀ ਸੀ ਸੰਗਤ, ਸਾਰਾ ਪੰਜਾਬ ਬੰਦ ਸੀਗਾ। ਉਦੋਂ ਦੋ ਸਿੰਘ ਸ਼ਹੀਦ ਹੋ ਗਏ ਸੀਗੇ। ਮਤਲਬ ਸੰਗਤਾਂ ਦਾ ਜਿਹੜਾ ਗੁੱਸਾ ਸੀ ਬਹੁਤ ਜ਼ਿਆਦਾ ਉਦੋਂ ਵਧਿਆ ਹੋਇਆ ਸੀ ਇਹਨਾਂ ਪ੍ਰਤੀ, ਤੇ ਇਹਨਾਂ ਨੇ ਉਸ ਚੀਜ਼ ਨੂੰ ਸ਼ਾਂਤ ਕਰਨ ਲਈ ਜਾਂ ਉਹਨੂੰ ਵੈਸੇ ਕਾਮਯਾਬ ਵੀ ਰਹੇ ਕੁਛ ਨਾ ਕੁਛ। ਕਿੱਥੇ ਤਾਂ ਸੰਗਤਾਂ ਦਾ ਜ਼ੋਰ ਲੱਗਿਆ ਸੀ ਵੀ ਦੋਸ਼ੀ ਫੜੋ, ਕਿੱਥੇ ਸੰਗਤਾਂ ਦਾ ਜ਼ੋਰ ਇਹ ਲੱਗ ਗਿਆ ਵੀ ਸਾਡੇ ਸਿੰਘ ਛੱਡੋ।
ਹੂੰ
ਕਿਸੇ ਕੁਛ ਹੱਦ ਤੱਕ ਉਹ ਉੱਥੇ ਕਾਮਯਾਬ, ਕੁਛ ਟਾਈਮ ਲਈ ਕਾਮਯਾਬ ਹੋਏ ਆ, ਪਰ ਉਹ ਇਹਨਾਂ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜੜ੍ਹਾਂ 'ਚ ਹੀ ਬੈਠੀਆਂ, ਕਿਉਂਕਿ ਇਹਨਾਂ ਨੇ ਮੱਥਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਲਾ ਲਿਆ ਸੀ, ਜਿਹਨੇ ਸਾਰਾ ਕੁਛ ਬਖਸ਼ਿਆ ਸੀ, ਮੱਥਾ ਹੀ ਇਹਨਾਂ ਨੇ ਉਹਨਾਂ ਨਾਲ ਲਾ ਲਿਆ ਸੀ। ਤੇ ਉਹੀ ਮੈਂ ਸਵਾਲ ਐਤਕੀ ਹੁਣ ਅਕਾਲ ਤਖਤ ਸਾਹਿਬ ਤੇ ਵੀ ਕੀਤਾ ਸੀਗਾ ਇਹਨੂੰ, ਸੁਖਬੀਰ ਸਿੰਘ ਬਾਦਲ ਨੂੰ, ਵੀ ਜਿੱਦੇ 20 ਅਕਤੂਬਰ 2015 ਨੂੰ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਵੀ ਮੈਂ ਨਾਢਾ ਸਾਹਿਬ ਸ਼ੁਕਰਾਨਾ ਕਰਨ ਚੱਲਿਆ, ਵੀ ਅਸੀਂ ਦੋਸ਼ੀ ਫੜ ਲਿਆ, ਮੈਥੋਂ ਬਾਹਲਾ ਬੋਲਿਆ ਨਹੀਂ ਜਾਂਦਾ, ਮੇਰਾ ਤਾਂ ਮਨ ਭਰਿਆ ਪਿਆ।
ਹਾਂਜੀ,
ਉਹਦੇ ਪਖੰਡ ਜਿਹੜਾ ਇਹਨੇ ਕੀਤਾ ਸੀ ਉਹ ਸਹੀ ਸੀ, ਜਾਂ 2 ਦਸੰਬਰ 2024 ਨੂੰ ਹੁਣ ਜਿਹੜਾ ਇਹਨੇ ਦੁਬਾਰਾ ਉੱਥੇ ਪਖੰਡ ਕੀਤਾ ਵੀ ਸਾਥੇ ਦੋਸ਼ੀ ਨਹੀਂ ਫੜੇ ਗਏ, ਵੀ ਸਾਡੇ ਰਾਜ 'ਚ ਬੇਅਦਬੀ ਹੋਈ ਹੈ, ਜਾਂ ਅਸੀਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਸ਼ਾਮਲ ਸੀਗੇ, ਉਹਦੇ ਸਹੀ ਸੀ ਸੁਖਬੀਰ ਸਿੰਘ ਬਾਦਲ? ਇਸ ਗੱਲ ਦਾ ਜਵਾਬ ਉਹਨੂੰ ਸੰਗਤਾਂ 'ਚ ਦੇਣਾ ਪੈਣਾ। 2015 'ਚ ਸੱਚਾ ਸੀ ਜਾਂ ਤੂੰ 2024 'ਚ ਹੁਣ ਸੱਚਾ, ਕਿ ਹਜੇ ਵੀ ਸੰਗਤਾਂ ਨੂੰ ਗੁੰਮਰਾਹ ਕਰਨ ਦੇ ਲਈ, ਕਿਉਂਕਿ ਹੁਣ ਰਾਜ ਨਹੀਂ ਨਾ ਹੈਗਾ। ਵੱਡੀ ਗੱਲ ਇਹਨਾਂ ਲਈ ਇਹੀ ਹੈ, ਤੁਸੀਂ ਇਹ ਗੱਲ ਨੂੰ ਸਾਰੀ ਸੰਗਤ ਮੰਨਦੀ ਹੈ, ਇਹ ਗੱਲ ਨੂੰ ਸਮਝਦੀ ਹੈ ਵੀ ਜੇ ਇਹਨਾਂ ਦਾ ਕਿਤੇ ਰਾਜ ਹੁੰਦਾ, ਇਹ ਸੱਤਾ 'ਚ ਹੁੰਦੇ, ਤੇ ਇਹਨਾਂ ਨੇ ਕਦੇ ਨਹੀਂ ਮੰਨਣਾ ਸੀਗਾ ਵੀ ਅਸੀਂ ਦੋਸ਼ੀਆਂ ਨੂੰ ਬਚਾਇਆ ਏ, ਜਾਂ ਸੰਗਤਾਂ ਤੇ ਅਸੀਂ ਗੋਲੀਆਂ ਚਲਾਈਆਂ ਏ, ਜਾਂ ਅਸੀਂ ਗੁਨਾਹਗਾਰ ਹਾਂ, ਜਾਂ ਬੇਅਦਬੀ ਅਸੀਂ ਕਰਵਾਈ ਹੈ, ਜਾਂ ਕਰਵਾਉਣ ਵਾਲੇ ਦੇ ਭਾਈਵਾਲ ਸੀ।
ਹੂੰ
ਇਹ ਗੱਲਾਂ ਬਿਲਕੁਲ ਨਹੀਂ ਮੰਨੀਆਂ ਸੀ।
ਹੂੰ ਹੂੰ
ਇਹ ਤਾਂ ਹੁਣ ਸੱਤਾ 'ਚ ਹੈ ਨਹੀਂ ਗੇ ਤੇ ਉਹ ਸਾਰੀ ਪ੍ਰੀ ਪਲੈਨਿੰਗ ਸਿਸਟਮ ਚਲਾਇਆ ਗਿਆ। ਹੁਣ ਕਿੱਥੇ ਗਿਆ ਉਹ ਜੋ ਇੱਕ ਰੋਹ ਬਣਾ ਕੇ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀਗਾ ਵੀ ਦੇਖੋ ਜੀ ਜਥੇਦਾਰਾਂ ਨੇ ਤਾਂ ਐਂ ਕਰ ਦੇਣਾ, ਜਥੇਦਾਰਾਂ ਨੇ ਐਂ ਕਰ ਦੇਣਾ, ਜਥੇਦਾਰਾਂ ਨੇ ਤਾਂ ਪਤਾ ਨਹੀਂ ਜਿਵੇਂ ਫਾਹੇ ਲਾ ਦੇਣਾ ਹੁੰਦਾ, ਤੇ ਪਰ ਉਹ ਕਿੱਥੇ ਗਿਆ ਸਾਰਾ ਕੁਝ?
ਜੀ?
ਅੱਜ ਤੁਸੀਂ ਦੇਖ ਹੀ ਰਹੇ ਆ, ਕੱਲ੍ਹ ਦੀ ਮੀਟਿੰਗ ਰੱਖੀ ਸੀ ਜਥੇਦਾਰ ਸਾਹਿਬ ਨੇ, ਤੇ ਮੀਟਿੰਗ ਕਿੱਥੇ ਗਈ?
ਜੀ, 28 ਤਰੀਕ ਦੀ। ਹਾਂਜੀ।
ਜਿਹੜੇ ਆਦੇਸ਼ ਹੋਏ ਸੀ 7 ਮੈਂਬਰੀ ਕਮੇਟੀ ਵਾਲੇ, ਉਹ ਕਿੱਥੇ ਆ? ਹੁਣ ਫੇਰ ਮੁਲਤਵੀ ਕਰਤੀ ਉਹਨਾਂ ਨੇ ਜਿਹੜੀ ਕੱਲ੍ਹ ਦੀ 28 ਤਰੀਕ ਦੀ ਮੀਟਿੰਗ ਰੱਖੀ ਸੀ ਜਥੇਦਾਰਾਂ ਨੇ, ਉਦੋਂ ਤੱਕ ਇਹਨਾਂ ਦੀ ਭਰਤੀ ਕੰਪਲੀਟ ਹੋ ਜਾਊਗੀ, ਚਲ ਬਾਅਦ 'ਚ ਜੋ ਹੋਊਗਾ ਦੇਖੀ ਜਾਊਗੀ। ਜਥੇਦਾਰਾਂ ਦਾ ਲੱਤਾਂ ਭਾਰ ਨਹੀਂ ਚੱਲ ਰਹੀਆਂ। ਅਸਲ ਵਿੱਚ ਜੋ ਸਜ਼ਾ ਵੀ ਲਾਈ ਸੀ ਉਹ ਕਿਹੜੀ ਕੀ ਸਜ਼ਾ ਸੀ? ਕੀ ਬਰਛਾ ਫੜ ਕੇ ਬੈਠਣਾ ਇੱਕ ਸਜ਼ਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ ਬਰਾਬਰ? ਸ਼ਾਂਤਮਈ ਸਿੱਖ ਸੰਗਤ ਤੇ ਬੈਠਿਆਂ ਤੇ ਗੋਲੀਆਂ ਚਲਾਉਣੀਆਂ, ਦੋ ਸਿੱਖਾਂ ਨੂੰ ਸ਼ਹੀਦ ਕਰ ਦੇਣਾ, ਉਹ ਕਿਤੇ ਸਜ਼ਾ ਕਾਫੀ ਸੀਗੀ ਜੀ? ਸਜ਼ਾ ਜਿਹੜਾ ਅਸਲ ਸਜ਼ਾ ਜਿਹੜੀ ਉਹ ਨਰਾਇਣ ਸਿੰਘ ਚੌੜਾ ਦੇ ਰਹੇ ਸੀ, ਉਹ ਅਸਲ ਸਜ਼ਾ ਸੀ, ਉਹਦੇ ਇਹ ਹੱਕਦਾਰ ਨੇ। ਕਿਉਂਕਿ ਮਜੀਠੀਆ ਕਿਵੇਂ ਤੜਫਿਆ ਸੀ, ਦੇਖੋ ਜੀ ਸਾਡੇ ਪਰਿਵਾਰ ਦੇ ਮੈਂਬਰ ਦੇ ਉੱਤੇ ਜਾਨ ਲਿਆ ਹਮਲਾ ਕਰਤਾ, ਸਾਡਾ ਤਾਂ ਪਰਿਵਾਰ ਹੀ ਸੁੰਨਾ ਕਰ ਦੇਣਾ ਸੀ। ਕੀ ਜਿਹੜੇ ਸਾਡੇ ਸਿੰਘ ਸ਼ਹੀਦ ਕੀਤੇ ਆ ਉਹਨਾਂ ਦੇ ਪਰਿਵਾਰ ਨਹੀਂ ਹੈਗੇ? ਉਹਨਾਂ ਦੇ ਘਰੇ ਮਾਂ, ਕੋਈ ਭੈਣ, ਉਹਨਾਂ ਦਾ ਕੋਈ ਬੱਚਾ, ਉਹਨਾਂ ਦੇ ਘਰੇ ਕੋਈ ਨਹੀਂ ਵੇਟ ਕਰ ਰਿਹਾ? ਉਦੋਂ ਸ਼ਰੇਆਮ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਸੰਗਤ ਸ਼ਾਂਤਮਈ ਬੈਠੀ ਸੀ ਨਾ, ਪਾਠ ਹੀ ਕਰ ਰਹੀ ਸੀ, ਉਹਦੇ 'ਚ ਕੀ ਸੀ? ਇਨਸਾਫ ਤਾਂ ਕੀ ਦੇਣਾ ਸੀਗਾ? ਤੁਸੀਂ ਪ੍ਰੇਮੀਆਂ ਨੂੰ ਬਚਾਉਣ ਦੀ ਖਾਤਰ ਇਨਸਾਫ ਮੰਗ ਰਹੀਆਂ ਸੰਗਤਾਂ ਦੇ ਗੋਲੀਆਂ ਚਲਾਈਆਂ, ਤੇ ਸਜ਼ਾ ਉਹਦੀ ਕੀ ਹੈ ਜੀ? ਬਰਛਾ ਫੜ ਕੇ ਬੈਠਣਾ ਜਾਂ ਭਾਂਡੇ ਮਾਂਜ ਲੈਣਾ।
ਸੋ ਇਹ ਤੁਹਾਨੂੰ ਲੱਗਦਾ ਹੈ?
ਇਹ ਸਾਰਾ ਕੁਝ ਤੈਅ ਹੋ ਕੇ ਸਾਰਾ ਕੁਝ ਹੋਇਆ ਸੀਗਾ।
ਹਾਂਜੀ ਵੀਰ ਰੁਪਿੰਦਰ ਸਿੰਘ ਜੀ, ਮੈਂ ਜੀ
ਤੁਸੀਂ ਇਹ ਦੇਖੋ, ਅੱਜ ਤੋਂ 3 ਕੁ ਸਾਲ ਪਹਿਲਾਂ, ਤੁਹਾਡਾ ਸਵਾਲ ਵਿੱਚ 3 ਸਾਲ ਪਹਿਲਾਂ 2021 ਜਾਂ 22 ਦੀ ਵੀਡੀਓ ਆ ਦਾ ਟ੍ਰਿਬਿਊਨ ਤੇ ਮੈਂ ਅੱਜ ਸੁਣ ਰਿਹਾ ਸੀਗਾ। ਤੁਸੀਂ ਦੇਖੋ ਉੱਥੇ ਇਹੀ ਜਥੇਦਾਰ ਹਰਪ੍ਰੀਤ ਸਿੰਘ ਠੋਕ ਕੇ ਕਹਿ ਰਿਹਾ ਵੀ ਸਾਨੂੰ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ, ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਬੂਲ ਕੇ ਇਸ ਨੂੰ ਠੋਕ ਵਜਾ ਕੇ ਕਹਿ ਰਿਹਾ ਉਹ ਵੀ ਸਾਨੂੰ ਇਹਨੂੰ ਸਾਂਭਣਾ ਚਾਹੀਦਾ, ਸਾਡੀ ਇਹ ਵਿਰਾਸਤੀ ਪਾਰਟੀ ਆ, ਅਸੀਂ ਅਕਾਲੀ ਦਲ ਦੇ ਵਿਰੁੱਧ ਨਹੀਂ ਹੈਗੇ, ਅਸੀਂ ਅਕਾਲੀ ਦਲ ਦੇ ਅੱਜ ਵੀ ਨਾਲ ਆ, ਸਾਡੀ ਪੰਥਕ ਪਾਰਟੀ ਆ, ਸਾਡੇ ਬਜ਼ੁਰਗਾਂ ਨੇ ਖੂਨ ਵਾਹ ਵਾਹ ਕੇ ਇਸ ਪਾਰਟੀ ਨੂੰ ਕਾਮਯਾਬ ਕੀਤਾ। ਪਰ ਜੇ ਆਪਾਂ ਕਹਿ ਦਈਏ ਅੱਜ ਬਾਦਲ ਪਰਿਵਾਰ ਨੂੰ, ਬਾਦਲ ਪਰਿਵਾਰ ਦੀਆਂ ਤਾਂ ਫਿਰ ਜੁੱਤੀਆਂ ਚੱਟਣ ਵਾਲੀ ਗੱਲ ਹੀ ਸੀ ਨਾ। ਕੀ ਗੱਲ, ਅੱਜ ਤੋਂ 2021-22 ਚ ਜਥੇਦਾਰ ਸਾਹਿਬ ਨੂੰ ਨਹੀਂ ਪਤਾ ਸੀਗਾ ਵੀ 2015 ਚ ਜਿਹੜੀ ਬੇਅਦਬੀ ਹੋਈ ਉਹ ਚ ਗੁਨਾਹਗਾਰ ਬਾਦਲ ਕੇ ਵੀ ਹੈਗੇ? ਉਦੋਂ ਤਾਂ ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਤਕੜੇ ਹੋਵੋ, ਪੰਥ ਤੁਹਾਡੇ ਨਾਲ ਆ, ਅਕਾਲ ਤਖਤ ਸਾਹਿਬ ਤੁਹਾਡੇ ਨਾਲ ਆ। ਤੁਸੀਂ ਵੀਡੀਓ ਸੁਣ ਲਿਓ, ਦਾ ਟ੍ਰਿਬਿਊਨ ਤੇ ਪਈ ਆ ਦੇਖ ਲਓ।
ਹਾਂਜੀ ਬਿਲਕੁਲ, ਮੈਨੂੰ ਪਤਾ, ਬਹੁਤ ਚੰਗੀ ਤਰ੍ਹਾਂ ਚੇਤੇ ਨੇ ਜੀ ਸਾਰੀਆਂ। ਹਾਂਜੀ
ਜੀ।
ਪਰ
ਤੇ ਅੱਜ ਜਥੇਦਾਰ ਸਾਹਿਬ
ਜਿਹੜੇ ਹਾਲਾਤ ਹੁਣ ਬਣੇ ਹੋਏ ਨੇ ਅਜੋਕੇ ਅੱਜ ਦੇ ਸਥਿਤੀ ਦੇ ਵਿੱਚ, ਤੁਹਾਨੂੰ ਲੱਗਦਾ ਨਹੀਂ ਵੀ ਜਥੇਦਾਰ ਰਘਬੀਰ ਸਿੰਘ ਜੇ ਇਹਦੇ ਉੱਤੇ ਫਖਰੇ ਕੌਮ ਵਾਪਸ ਲੈਂਦੇ ਨੇ, ਇਹਦੇ ਨਾਲ ਬਾਦਲ ਦਲ ਸਾਰਾ ਤੜਫੜਦਾ ਹੈ ਕਿ ਸਾਡੀ 50 ਵਰਿਆਂ ਦੀ ਸਾਡੇ ਪਿਓ ਦੀ ਕੀਤੀ ਮਿਹਨਤ, ਅਸੀਂ ਸੁਮੇਧ ਸੈਣੀ ਵਰਗੇ ਪੈਦਾ ਕੀਤੇ, ਅਸੀਂ ਪੂਲੇ ਵਰਗੇ ਪੈਦਾ ਕੀਤੇ, ਅਸੀਂ ਪੁਲਿਸ ਮੁਕਾਬਲੇ ਸ਼ੁਰੂ ਕੀਤੇ, ਅਸੀਂ ਪ੍ਰੋਫੈਸਰ ਭੁੱਲਰ ਦੇ ਪਰਿਵਾਰ ਨੂੰ ਖਤਮ ਕਰਨ ਦੇ ਵਿੱਚ ਬੜਾ ਮਹਾਨ ਰੋਲ ਅਦਾ ਕੀਤਾ, ਅਸੀਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕਤਲ ਕਰਵਾਇਆ, ਅਸੀਂ ਖਾਲੜਾ ਨੂੰ ਕਤਲ ਕਰਵਾ ਕੇ ਉਹਦੇ ਟੁਕੜੇ ਟੁਕੜੇ ਕਰਵਾ ਕੇ ਦਰਿਆ ਸੁੱਟੇ, ਐਡੀਆਂ ਸਾਡੀਆਂ ਕੁਰਬਾਨੀਆਂ ਸਾਡੇ ਪਰਿਵਾਰ ਦੀਆਂ, ਤੇ ਆ ਜਥੇਦਾਰ ਆ ਕੇ ਸਾਡੇ ਪਿਓ ਤੋਂ ਫਖਰੇ ਕੌਮ ਵਾਪਸ ਲੈ ਲਵੇ। ਕਿਵੇਂ ਸੋਚਦੇ ਹੋ ਭਵਿੱਖ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਆਉਣ ਵਾਲੇ ਸਮੇਂ 'ਚ?
ਨਹੀਂ ਦੇਖੋ, ਉਹ ਫੈਸਲਾ ਇੱਕ ਸੀਗਾ, ਚੰਗਾ ਫੈਸਲਾ ਸੀਗਾ, ਪਰ ਉਹ ਫੈਸਲੇ ਦੇ ਪਿੱਛੇ ਬਹੁਤ ਕੁਝ ਲੁਕਿਆ ਵਾ। ਕੀ ਇਕੱਲਾ ਫਕਰੇ ਕੌਮ, ਪ੍ਰਕਾਸ਼ ਸਿੰਘ ਬਾਦਲ ਤਾਂ ਮਰ ਗਿਆ, ਉਹਦਾ ਤਾਂ ਫਕਰੇ ਕੌਮ ਵਾਪਸ ਲੈ ਲਿਆ, ਉਹਦੇ ਨਾਲ ਕੀ ਜਿਹੜੀ ਕੌਮ ਦਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਉਹ ਪੂਰਾ ਹੋ ਜਾਊਗਾ ਜੀ? ਜਿਹੜੀ 7 ਕਮੇਟੀ ਮੈਂਬਰੀ ਬਣੀ ਸੀ, ਅਕਾਲ ਸਾਹਿਬ ਦਾ ਹੁਕਮ ਹੋਵੇ ਤੇ ਬਾਦਲ ਕੇ ਮੰਨਣ ਨਾ, ਤੇ ਅੱਜ ਜਥੇਦਾਰ ਸਖਤ ਫੈਸਲਾ ਲੈਣ ਦੀ ਬਜਾਏ ਮੀਟਿੰਗ ਨੂੰ ਮੁਲਤਵੀ ਕਰ ਰਹੇ।
ਤੁਹਾਡੇ ਜਿਹੜੇ ਲੈ ਫੈਸਲੇ ਨੇ, ਇੱਕ ਮਿੰਟ ਵੀਰ ਰੁਪਿੰਦਰ ਸਿੰਘ ਜੀ, ਇਹ ਅਕਾਲ ਤਖਤ ਤੇ ਲਏ ਫੈਸਲੇ ਨੇ ਜਿਹੜੇ ਤੁਹਾਡੇ ਤੇ ਅਣਮਨੁੱਖੀ ਤਸ਼ੱਦਦ ਢਾਇਆ ਹੋਇਆ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇਹ ਤਾਂ ਫੈਸਲੇ ਕੇਸ ਤੁਹਾਡੇ ਦਾ ਕੀ ਬਣਿਆ?
ਇਸ ਬਾਰੇ ਤਾਂ ਸੋਚਣਾ ਪਊਗਾ, ਇਸ ਚੀਜ਼ ਨੂੰ ਸੋਚਣਾ ਹੀ ਹੈ ਜੀ।
ਸੱਚ ਮੈਂ ਕੇਸ ਬਾਰੇ ਨਹੀਂ ਪੁੱਛ ਸਕਿਆ ਤੁਹਾਡੇ ਤੋਂ।
ਜਿਹੜਾ ਇਹਨਾਂ ਨੇ ਸਾਡੇ ਤੇ ਬੇਅਦਬੀ ਦਾ ਕੇਸ ਪਾਇਆ ਸੀ, ਉਹ ਤਾਂ ਜੀ ਉਦੋਂ ਹੀ ਵਾਪਸ ਲੈ ਲਿਆ ਸੀਗਾ 2015 'ਚ ਇਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਦੀ ਇਹਦੀ ਸਰਕਾਰ 'ਚ ਇਹੀ ਗ੍ਰਹਿ ਮੰਤਰਾਲਾ ਸੀ ਇਹਦੇ ਕੋਲੇ, ਇਹਨਾਂ ਨੇ ਵਾਪਸ ਲੈ ਲਿਆ ਸੀ।
ਇਹਨਾਂ ਨੇ
ਉਹਨਾਂ ਨੂੰ ਪਤਾ ਸੀਗਾ ਵੀ ਇਹਦੇ ਵੀ ਸਾਡੀ ਹਾਰ ਦਾ ਮੂੰਹ ਦੇਖਣਾ ਪੈਣਾ, ਬਾਕੀ ਸੰਗਤਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ।
ਪਰ ਜਿਹੜਾ ਤੁਹਾਡੇ ਤੇ ਤਸ਼ੱਦਦ ਹੋਇਆ ਉਹਦਾ ਕੀ ਬਣਿਆ? ਉਹਦਾ ਮੁਆਵਜ਼ਾ ਕੌਣ ਦੇਗਾ?
ਉਹਦਾ ਕੁਛ ਨਹੀਂ ਬਣਿਆ। ਉਹੀ ਗੱਲ ਹੈ ਨਾ, ਉਹ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਸੱਦਣਾ ਚਾਹੀਦਾ। ਸਾਡੇ ਤੇ ਤਸ਼ੱਦਦ ਹੋਇਆ, ਜਿਹੜੇ ਹੋਰ ਗੁਰਸਿੱਖ 2015 ਤੋਂ ਲੈ ਕੇ 17 ਤੱਕ ਜਦੋਂ ਤੱਕ ਬਾਦਲਾਂ ਦੀ ਸਰਕਾਰ ਰਹੀ ਹੈ, ਇਹਨਾਂ ਨੇ ਗੁਰਸਿੱਖ ਹੀ ਕੁੱਟੇ ਆ। ਜਿਹੜਾ ਬੋਲਦਾ ਸੀ ਬੇਅਦਬੀ ਦੇ ਇਨਸਾਫ ਲਈ, ਉਸ ਤੋਂ ਮੋਰਚੇ ਤੋਂ ਬਾਅਦ ਵੀ ਉਹ ਸਾਰੇ ਗੁਰਸਿੱਖ ਹੀ ਕੁੱਟੇ। ਉਹਨਾਂ ਨੂੰ ਬੁਲਾਉਣ ਜਥੇਦਾਰ ਸਾਹਿਬ, ਘੱਟੋ ਘੱਟ ਉਹਨਾਂ ਦੇ ਵੀ ਮੱਲਬ ਲਾਉਣ, ਉਹਨਾਂ ਨੂੰ ਬਾਦਲਾਂ ਨੂੰ ਇਹ ਵੀ ਸਵਾਲ ਕਰਨਾ ਵੀ ਦੱਸੋ ਤੁਸੀਂ ਕਹਿੰਦੇ ਆ ਵੀ ਅਸੀਂ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ ਹੈ, ਉਹਨਾਂ ਦੀ ਪੁਸ਼ਤ ਪਨਾਹ ਕੀਤੀ ਆ, ਤੇ ਇਹਨਾਂ ਨੂੰ ਕਿਉਂ ਕੁੱਟਿਆ ਮਾਰਿਆ ਸੀ? ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਆ ਜਿਹੜੇ ਇਨਸਾਫ ਮੰਗਦੇ ਸੀ, ਇਹਨਾਂ ਦੇ ਕਿਉਂ ਪਰਚੇ ਪਾਏ ਸੀ? ਇਸ ਗੱਲ ਦਾ ਵੀ ਜਵਾਬ ਜਥੇਦਾਰ ਸਾਹਿਬ ਨੂੰ ਬਾਦਲਾਂ ਤੋਂ ਲੈਣਾ ਚਾਹੀਦਾ।
ਸੋ ਇਹਦਾ ਮਤਲਬ ਜਿਹੜੇ ਉਸ ਵੇਲੇ ਬੇਅਦਬੀ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਪੱਤਰੇ ਸਨ, ਉਹ ਤੁਹਾਡੇ ਕੋਲ ਸੰਭਾਲ ਕੇ ਰੱਖੇ ਹੋਏ ਸੀ, ਤੁਸੀਂ ਇਕੱਠੇ ਕਰਕੇ ਉਹਨਾਂ ਨੂੰ ਆਪਣੇ ਕਿਸੇ ਸਿੰਘ ਕੋਲ ਦੇ ਦਿੱਤੇ ਤੇ ਇਸ ਕਰਕੇ ਉਹਨਾਂ ਨੇ ਤੁਹਾਡੇ ਤੇ ਤਸ਼ੱਦਦ ਕੀਤਾ ਕਿ ਤੁਸੀਂ ਇਹ ਕਿਉਂ ਸੰਭਾਲੇ ਆ, ਸਾਨੂੰ ਦਿਓ, ਅਸੀਂ ਤਾਂ ਖੁਰਦ-ਬੁਰਦ ਕਰਨੇ, ਇਹ ਤਾਂ ਗੁਰੂ ਗ੍ਰੰਥ ਸਾਹਿਬ ਹੀ ਖੁਰਦ-ਬੁਰਦ ਕਰਨਾ ਸੀ।
ਜੀ। ਸ਼ੁਰੂ ਤੋਂ ਇਹ ਚੱਲ ਰਿਹਾ ਸੀ ਨਾ, SSP ਜਿਹੜਾ ਸੀਗਾ ਉੱਥੋਂ ਦਾ ਮੌਕੇ ਦਾ, ਉਹਦੇ ਨਾਲ ਜਿਹੜੀ ਹੱਥੋਂ ਪਾਈ ਹੋਣੀ, ਉਹਨੇ ਮਤਲਬ ਕਿ ਧੂਹ ਖਿੱਚੀ ਕਰਨੀ ਜਾਂ ਉਹਨਾਂ ਨੇ ਖਾਲੀ ਪਾਲਕੀ ਸਾਹਿਬ ਭਜਾ ਕੇ ਲੈ ਜਾਣੀ ਕੋਟਕਪੂਰਾ ਚੌਂਕ ਚੋਂ, ਇਹ ਸਾਰੀਆਂ ਨਿਸ਼ਾਨੀਆਂ ਹੀ ਸੀ ਨਾ ਉਹਨਾਂ ਦੀਆਂ। ਜਦੋਂ ਗੁਰੂ ਸਾਹਿਬ ਦੇ ਅੰਗਾਂ ਦੀ ਸੇਵਾ ਸੰਭਾਲ ਹੋ ਗਈ, ਉਹਨਾਂ ਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ, ਪਰ ਉਹ ਪਾਲਕੀ ਸਾਹਿਬ ਸੰਗਤ ਨਾਲ ਜਦੋਂ ਲੜਾਈ ਹੋਈ ਹੈ, ਪਾਲਕੀ ਸਾਹਿਬ ਭਜਾ ਕੇ ਲੈ ਗਏ ਆ। ਤੁਸੀਂ ਅੱਜ ਵੀ CCTV ਕੈਮਰੇ ਉੱਥੋਂ ਦੀ ਸਾਰੀ ਵੀਡੀਓ ਪਈ ਹੈ, ਉਹ 'ਚ ਦੇਖੋ ਪ੍ਰਸ਼ਾਸਨ ਪਾਲਕੀ ਸਾਹਿਬ ਭਜਾ ਕੇ ਲੈ ਕੇ ਗਿਆ ਵੀ ਸਾਨੂੰ ਗੁਰੂ ਸਾਹਿਬ ਦੇ ਅੰਗ ਮਿਲ ਜਾਣਗੇ। ਨੀਤ ਤਾਂ ਸਾਰੀ ਬਾਦਲਾਂ ਦੀ ਇਹੀ ਸੀਗੀ ਵੀ ਅਸੀਂ ਇਹਨੂੰ ਖੁਰਦ-ਬੁਰਦ ਹੀ ਕਰ ਦਈਏ।
ਉਹ ਬਿੱਟੂ ਕੀਤਾ ਹੀ ਹੈ, ਤੁਹਾਡੇ ਸਾਹਮਣੇ ਹੈ, ਬਿੱਟੂ ਖੁਰਦ-ਬੁਰਦ ਹੀ ਹੈ, ਪਤਾ ਹੀ ਨਹੀਂ ਕਿੱਥੇ ਗਿਆ ਉਹ।
ਬਿਲਕੁਲ ਹੋਏ ਜੀ ਉਹਦੇ 'ਚ, ਬਿਲਕੁਲ ਬਿਲਕੁਲ। ਕਿੰਨੇ ਗਵਾਹ ਖਤਮ ਹੋਏ। ਗੁਰਦੇਵ ਪ੍ਰੇਮੀ ਨੂੰ ਮਾਰਨਾ, ਗੁਰਦੇਵ ਪ੍ਰੇਮੀ ਗਵਾਹੀ ਦੇ ਰਿਹਾ ਸੀ ਨਾ ਇਸ ਗੱਲ ਦੀ।
ਜੀ।
ਜਿਹੜਾ ਦੁਕਾਨਦਾਰ ਸੀ, ਜਿਹੜੀ ਦੁਕਾਨ ਤੇ ਬੈਠ ਕੇ ਇਹਨਾਂ ਨੇ ਪਲੈਨਿੰਗ ਕੀਤੀ, ਠੰਡਾ ਪੀ ਕੇ ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ ਆ, ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦੁਕਾਨ ਸੀ ਉਹਦੀ, ਉਹਨੂੰ ਮਰਾਤਾ। ਔਰ ਉਹ ਦੇਖੋ ਮਰਾਉਣ ਦੇ ਮੈਂ ਅੱਗੇ ਵੀ ਇਹ ਬਹੁਤ ਵਾਰੀ ਗੱਲ ਚੁੱਕੀ ਆ, ਉਹਨਾਂ ਨੂੰ ਮਰਵਾਇਆ ਤਾਂ ਹੈਗਾ ਹੀ ਹੈਗਾ, ਉਹਦੀ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਬਾਦਲ ਸਰਕਾਰ ਵੇਲੇ, ਪੰਜਾਬ ਪੁਲਿਸ ਹੋਵੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਦੋਸ਼ੀ ਤੇ ਮਾਰਿਆ ਚਲੋ ਉਹਨੂੰ ABC ਕਿਸੇ ਨੇ ਵੀ ਹੋਵੇ, ਤੇ ਸਰਕਾਰ ਦਾ ਕੀ ਕੰਮ ਆ ਉਹਦੀ ਘਰ ਵਾਲੀ ਨੂੰ ਸਰਕਾਰੀ ਨੌਕਰੀ ਦੇਣਾ?
ਵਾਹ।
ਇਹ ਸੁਖਬੀਰ ਸਿੰਘ ਬਾਦਲ ਦੇ ਗ੍ਰਹਿ ਮੰਤਰੀ ਹੁੰਦਿਆਂ ਇਹ ਸਰਕਾਰੀ ਨੌਕਰੀ ਦਿੱਤੀ ਗਈ ਹੈ।
ਸਾਹਿਬ ਦੇ ਜ਼ੁਲਮ ਤੇ ਤਸ਼ੱਦਦ, ਸ਼ਾਇਦ ਅਨੋਖ ਸਿੰਘ ਬੱਬਰ ਦੀ ਕਹਾਣੀ ਤੁਸੀਂ ਕਦੇ ਸੁਣੀ ਹੋਵੇ ਕਿ ਪੁਲਿਸ ਨੇ ਕਿਵੇਂ ਉਹਦੀਆਂ ਅੱਖਾਂ ਕੱਢ ਕੇ ਤੇ ਤਸ਼ੱਦਦ ਕੀਤਾ ਸੀ।
ਜੀ ਜੀ ਬਿਲਕੁਲ। ਹਾਂ,
ਇੱਕੋ ਹੀ ਨਿਕਲਦਾ ਸੀ ਮੂੰਹ ਦੇ ਵਿੱਚੋਂ ਸ਼ਬਦ ਵਾਹਿਗੁਰੂ। ਤੁਹਾਡੇ ਤੇ ਜਦੋਂ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਸੀ, ਕੀ ਮਹਿਸੂਸ ਕਰ ਰਹੇ ਸੀ?
ਵਾਹਿਗੁਰੂ, ਬਿਲਕੁਲ।
ਪੂਰਾ 1.5 ਮਿੰਟ ਹੈ, ਸਾਰੀ ਗੱਲ ਬਸ ਸਮਾਪਤ ਕਰਨੀ ਹੈ ਆਪਾਂ।
ਦੇਖੋ, ਤਸ਼ੱਦਦ ਤਾਂ ਜਿਨ੍ਹਾਂ ਨੇ ਸਿੰਘਾਂ ਨੇ ਹੰਢਾਇਆ ਵਾ ਉਹਨਾਂ ਨੂੰ ਪਤਾ ਵੀ ਪੁਲਿਸ ਦਾ ਤਸ਼ੱਦਦ ਕੀ ਹੁੰਦਾ ਜੀ, ਤੇ ਉਹਦਾ ਬਾਅਦ ਦੇ ਵਿੱਚ ਵੀ ਸਾਰੀ ਉਮਰ ਤੇ ਕੀ ਅਸਰ ਹੁੰਦਾ। ਜੇ ਅੱਜ ਵੀ ਆਪਾਂ ਗੱਲ ਕਰੀਏ, ਭਾਈ ਸਾਹਿਬ ਤੇ ਇੰਨਾ ਤਸ਼ੱਦਦ ਹੋਇਆ ਕਿ ਨਾ ਤਾਂ ਕੋਈ ਆਪਾਂ ਕਹਿ ਦਈਏ ਏਸੀ 'ਚ ਬੈਠਣ ਵਾਲੀ ਗੱਲਬਾਤ ਆ ਜਾਂ ਠੰਡ ਹੁੰਦੀ, ਉਹ ਚੀਜ਼ਾਂ ਮਹਿਸੂਸ ਹੁੰਦੀਆਂ। ਚਲੋ ਇਸ ਗੱਲ ਨੂੰ ਅਸੀਂ ਬਹੁਤਾ ਨਹੀਂ ਲਿਆ ਕਿਉਂਕਿ ਸਾਡੇ ਤੇ ਤਸ਼ੱਦਦ ਹੋਣਾ ਬਹੁਤ ਇੱਕ ਛੋਟੀ ਜਿਹੀ ਗੱਲ ਆ, ਕਿਉਂਕਿ ਸਰਕਾਰਾਂ ਦਾ ਜਾਂ ਇਹਨਾਂ ਦਾ ਸਿਸਟਮ ਹੁੰਦਾ ਹੀ, ਇਹਨਾਂ ਨੇ ਕਰਨਾ ਹੀ ਹੁੰਦਾ। ਸਿੰਘਾਂ ਤੇ ਹੁਣ ਤੱਕ ਤਸ਼ੱਦਦ ਹੁੰਦਾ ਹੀ ਆਇਆ। ਪਰ ਵੱਡੀ ਗੱਲ ਇਹ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਸੀ, ਉਹਦਾ ਇਨਸਾਫ ਮਿਲਣਾ ਚਾਹੀਦਾ ਸੀ। ਸਾਡੇ ਤਸ਼ੱਦਦ ਨੂੰ ਅਸੀਂ ਕਦੇ ਵੀ ਅੱਗੇ ਮੂਹਰੇ ਰੱਖ ਕੇ ਨਹੀਂ ਚੱਲੇ। ਉਹ ਪਿੰਡੇ ਤੇ ਹੰਢਾਇਆ ਏ, 11 ਦਿਨ ਰੈਗੂਲਰ ਹੰਢਾਇਆ ਏ। ਤੇ ਉਹ ਬੁੱਚੜ ਹੁੰਦੇ ਸੀਗੇ ਜਿਹੜੇ ਜਿਨ੍ਹਾਂ ਦੀ ਦਾਰੂ ਪੀਤੀ ਹੁੰਦੀ, ਸ਼ਰਾਬ ਪੀਤੀ ਹੁੰਦੀ ਸੀਗੀ, ਆਨੇ ਉਹਨਾਂ ਦੇ ਬਾਹਰ ਹੁੰਦੇ ਸੀ ਤੇ ਕਸਾਈਆਂ ਵਾਂਗੂ ਉਹਨਾਂ ਨੇ ਕੁੱਟਿਆ।
ਐਡੇ ਐਡੇ ਪੈਰ ਹੋ ਜਾਣੇ। ਬਾਅਦ 'ਚ ਇਹਨਾਂ ਨੇ 2 ਦਿਨ ਤਾਂ ਉਹ ਗੋਲੀਆਂ ਹੀ ਦਿੰਦੇ ਰਹੇ ਆ ਵੀ ਅਸੀਂ ਇਹਨਾਂ ਨੂੰ ਪੇਸ਼ ਕਰਨਾ 26 ਤਰੀਕ ਨੂੰ, ਵੀ ਇਹਨਾਂ ਦੀ ਜਿਹੜੀ ਜੱਜ ਦੇ ਸਾਹਮਣੇ ਹਾਲਾਤ ਉਹ ਬਾਹਲੇ ਮਾੜੇ ਨਾ ਹੋਣ। ਉਹਨਾਂ ਦੀ ਦਾਰੂ ਪੀਤੀ ਹੁੰਦੀ ਆ, ਇਹ ਨਸ਼ੇ ਨਾਲ ਰੱਜੇ ਹੁੰਦੇ ਆ, ਚਾਹੇ ਉਹ ਕਰੰਟ ਲਾਉਂਦੇ ਆ, ਚਾਹੇ ਉਹ ਤਲੀਆਂ ਕੁੱਟਦੇ ਆ, ਚਾਹੇ ਉਹ ਚੱਡੇ ਪਾੜਦੇ ਆ, ਚਾਹੇ ਉਹ ਬਾਲਟੀ ਚੜਾ ਲੈਂਦੇ ਆ, ਜਿੰਨਾ ਚਿਰ ਉਹ ਬੰਦਾ ਬੇਹੋਸ਼ ਹੋ ਕੇ ਏਦਾਂ ਡਿੱਗਦਾ ਨਹੀਂ ਸੀ ਅਸੀਂ, ਉਨਾ ਚਿਰ ਉਹ ਬਾਲਟੀ ਥੱਲੇ ਨਹੀਂ ਲਾਹੁੰਦੇ ਸੀ। ਤੜਫ ਕੇ ਮਤਲਬ ਕਿ ਉਸ ਸਮੇਂ ਦੀ ਹੁੰਦੀ ਹੈ ਵੀ ਜਾਂ ਇਸ ਨਾਲੋਂ ਤਾਂ ਜਾਨ ਹੀ ਨਿਕਲ ਜੇ, ਸ਼ਾਇਦ ਉਸ ਟਾਈਮ ਇਹ ਮੂਮੈਂਟ ਚੱਲ ਰਹੀ ਹੁੰਦੀ ਹੈ ਮਨ 'ਚ ਵੀ ਇਸ ਨਾਲ ਇਹਦੇ ਨਾਲ ਤਾਂ ਸਵਾਸ ਹੀ ਪੂਰੇ ਹੋ ਜਾਣ, ਮਤਲਬ ਕਿ ਇੰਨਾ ਤੜਫਾਇਆ ਜਾਂਦਾ ਉਸ ਟਾਈਮ। ਪਰ ਉਹ ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਹੀ ਹੁੰਦੇ ਆ ਜੀ।
ਰੁਪਿੰਦਰ ਸਿੰਘ ਜੀ,
ਉਦੋਂ ਕੋਈ ਬੰਦਾ ਅੱਜ ਜੇ ਅਸੀਂ ਸੋਚੀਏ ਸ਼ਾਇਦ ਉਹ ਗੱਲ ਨਹੀਂ ਅਸੀਂ ਫੀਲ ਕਰ ਸਕਦੇ, ਜਦੋਂ ਪਰਮਾਤਮਾ ਬਾਂਹ ਫੜਦਾ, ਉਸ ਸਮੇਂ ਪਰਮਾਤਮਾ ਹੀ ਬਾਂਹ ਫੜਦਾ। ਸਾਨੂੰ ਤਾਂ ਇਹ ਫੀਲ ਕਰਾਇਆ ਗਿਆ ਸੀ, ਸਾਨੂੰ ਨਹੀਂ ਪਤਾ ਸੀ ਵੀ ਲੱਖਾਂ ਸੰਗਤਾਂ ਸੜਕਾਂ ਤੇ ਬੈਠੀਆਂ ਸਾਡੀ ਖਾਤਰ, ਪਰ ਸਾਨੂੰ ਇਹ ਫੀਲ ਕਰਾਇਆ ਗਿਆ ਸੀ ਤੁਹਾਡੇ ਤਾਂ ਘਰ ਦੇ ਵੀ ਤੁਹਾਡੇ ਮਗਰ ਨੇ। ਮਤਲਬ ਕਿ ਤਸ਼ੱਦਦ ਕਰਨ ਤੋਂ ਬਾਅਦ ਮਨੋਬਲ ਵੀ ਸੁੱਟਣਾ ਵੀ ਤੁਸੀਂ ਇਕੱਲੇ ਪੈ ਗਏ ਆ, ਤੁਹਾਡੇ ਤਾਂ ਕੋਈ ਮਗਰ ਤੁਹਾਡੇ ਘਰ ਦੇ ਵੀ ਨਹੀਂ ਆਏ, ਤੁਹਾਨੂੰ ਤਾਂ ਲੋਕ ਗਾਲਾਂ ਕੱਢਣਗੇ, ਤੁਹਾਨੂੰ ਤਾਂ ਆਹ ਕਰਨਗੇ।
ਜੀ
ਮਤਲਬ ਕਿ ਅਖੀਰ ਤੱਕ ਇਹ ਗੱਲ ਚੱਲੀ ਵੀ ਜੇ ਤੁਸੀਂ ਨਾ ਮੰਨੇ ਤਾਂ ਫਰੀਦਕੋਟ ਦੀ ਨਹਿਰਾਂ 'ਚ ਗੋਲੀ ਮਾਰ ਕੇ ਤੁਹਾਨੂੰ ਸੁੱਟ ਦੇਣਾ।
ਵੀਰ ਰੁਪਿੰਦਰ ਸਿੰਘ ਜੀ,
ਮੈਂ ਕਿਹਾ ਕੋਈ ਗੱਲ ਨਹੀਂ, ਮਾਰ ਦਿਓ, ਪਰ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਸਾਡੇ ਲਈ ਉਦੋਂ ਉੱਤੇ ਕੁਝ ਵੀ ਨਹੀਂ ਹੋ ਸਕਦਾ। ਤੁਸੀਂ ਕੱਲ੍ਹ ਨੂੰ ਮਾਰਨਾ, ਅੱਜ ਮਾਰ ਦਿਓ, ਕੋਈ ਚੱਕਰ ਨਹੀਂ ਹੈ।
ਵੀਰ ਰੁਪਿੰਦਰ ਸਿੰਘ ਜੀ, ਤੁਹਾਡੇ ਵਰਗੇ ਗੁਰਸਿੱਖਾਂ ਅੱਗੇ ਸਿਰ ਨਿਵਦਾ, ਜਿਨ੍ਹਾਂ ਦਾ ਅਸੀਂ ਅਰਦਾਸ ਦੇ ਵਿੱਚ ਜ਼ਿਕਰ ਕਰਦੇ ਹਾਂ ਨਾ, ਉਹ ਸਾਡੇ ਕੋਲ ਲਾਈਵ ਐਗਜ਼ਾਮਪਲ ਸਾਡੇ ਕੋਲ ਬੈਠੀ ਹੈ, ਵੀਰ ਰੁਪਿੰਦਰ ਸਿੰਘ, ਜਸਵਿੰਦਰ ਸਿੰਘ ਤੇ ਨਾਲ ਦੇ ਸਿੰਘ।
ਪਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜੀ।
ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਇਤਿਹਾਸ ਦੇ ਵਿੱਚ ਤੁਹਾਡਾ ਨਾਮ ਲਿਖਿਆ ਜਾਏਗਾ, ਜ਼ਿਕਰ ਹੋਏਗਾ। ਤੇ ਇਹਨਾਂ ਦੁਸ਼ਟਾਂ ਦਾ ਜਿਹੜਾ ਹਾਲ ਹੋ ਰਿਹਾ ਅੱਜ, ਤੁਸੀਂ ਦੇਖ ਰਹੇ ਹੋ ਕਿ ਪਰਿਵਾਰ ਵੱਲੋਂ ਕੀਤੀ ਹੋਈ ਅਰਦਾਸ, ਬੀਬੀ ਹਰਸਿਮਰਤ ਕੌਰ ਨੇ ਅਰਦਾਸ ਕੀਤੀ ਸੀ ਨਾ, ਉਹਦੀ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੇ ਨੇੜੇ ਹੋ ਕੇ ਸੁਣੀ ਹੈ, ਨੇੜੇ ਹੋ ਕੇ ਸੁਣੀ ਹੈ।
ਬਿਲਕੁਲ ਕੀਤੀ ਵੀ ਕਿੱਥੇ ਮਿੰਟਾਂ 'ਚ ਹੀ ਪੂਰੀ ਹੋ ਜਾਂਦੀ ਹੈ ਬਹੁਤ ਨੇੜੇ ਹੋ ਗਏ ਜੀ।
ਤੇ ਜਿਹੜੇ ਹਾਲਾਤ ਬਣ ਰਹੇ ਨੇ, ਗੁਰੂ ਕਿਰਪਾ ਕਰੇ ਇਤਿਹਾਸ ਇਹ ਵੀ ਲਿਖਿਆ ਜਾਏਗਾ।
ਜੀ
ਚੜ੍ਹਦੀ ਕਲਾ ਚ ਰਹੋ, ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ।
ਜਥੇਦਾਰ ਸਾਹਿਬ, ਬੇਨਤੀ ਹੈ ਕਿਤੇ ਅੰਤਰਾਤਮਾ ਨੂੰ ਜਗਾ ਕੇ ਆ ਗੱਲਬਾਤ ਸੁਣ ਲਿਓ ਵੀਰ ਰੁਪਿੰਦਰ ਸਿੰਘ ਦੀ, ਬਿਠਾ ਕੇ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਕਰ ਲਿਓ। ਜੇ ਆਤਮਾ ਮੰਨੀ ਤੇ ਪੰਥ ਦੇ ਵਿੱਚੋਂ ਕੱਢ ਦਿਓ ਇਹਨਾਂ ਦੋਸ਼ੀਆਂ ਨੂੰ, ਨਹੀਂ ਫਿਰ ਜਿਹੜੀ ਲਾਈਨ ਪਹਿਲਾਂ ਗੁਰਬਚਨ ਸਿੰਘ ਵਾਲੀ ਬਣੀ ਹੈ ਉਸੇ ਲਾਈਨ 'ਚ ਖੜੇ ਹੋਣ ਲਈ ਤਿਆਰ ਹੋ ਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।